ਹੋ ਸਿੰਘ ਤਿਆਰ ਬਰ ਤਿਆਰ ਸਮਾਂ ਢੀਕਦੇ ਜਾਂਦੇ ਵਾਰਸ ਨੇ ਰਾਜ ਰਣਜੀਤ ਦੇ ਰਾਜ ਖਾਲਸਾ ਕਰੇਗਾ ਵਾਕ ਬਣੀ ਦਾ ਹੋ ਲੋਰ ਫੇਰ ਕੰਮ ਦਿਉ ਰਾਜਤਾਨੀ ਦਾ ਹੋ ਜੰਗ ਫੇਰ ਲਗੂ ਫੇਰ ਹੀ ਹੋਦੇ ਉੱਠਣੇ ਆਗੇ ਨਾਨਕ ਯਾਹੀ ਜੋ ਸਿੱਕੇ ਦੇਣਗੇ ਖੰਮ ਤੀਰਾਂ ਦਾ ਜੋ ਦੇਣ ਗਿਆ ਸਾਲਤਾਨ ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ ਕੰਮ ਤੀਰਾਂ ਦਾ ਜੋ ਦੇਣ ਗਿਆ ਸਾਲਤਾਨ ਤੇ ਘੋੜਿਆਂ ਦਾ ਕੰਮ ਜਾਨਗੇ ਹੰਗਰੂ ਕਰਦੇ ਜੋ ਦੁਖੀ ਤਾਏ ਜਾਣਗੇ ਜਦੋਂ ਝਾਲਵਾ ਦੇ ਬਾਪ ਵਾਲੇ ਕੜੇ ਪਰਗੇ ਨਹੀਂ ਫੇਰ ਹੋਣਗੇ ਅਕਾਲੀ ਫੁੱਲਾ ਸਿੰਘ ਵਰਗੇ ਸਲਾਹਾਂ ਤੇ ਜਿੱਥੇ ਸਾਰੇ ਇਕੱਠੇ ਹੋ ਜਾਣੇ ਯਾ ਤਾਂ ਨੀਲੇ ਦੇ ਜਣੇ ਜਾਂ ਕੇਸਰੀ ਬਣੇ ਆਉਂਦੀ ਬਹਿਰੀਆਂ ਦੀ ਕਿਚੀ ਨੂੰ ਮਰੋੜ ਆਉਗੀ ਫੌਜ ਚੜਜੋ 96 ਕਰੋੜ ਆਉਗੀ ਤੇ ਸੱਪ ਗੰਗੂ ਦੇ ਵਾਰਸ ਕਿਨੇ ਫੇੜਗੇ ਕੰਮ ਦੀਆਂ ਬਾਜੂ ਦੇਣ ਗਿਆ ਸਾਲਟਾਂ